ਆਈ ਹੈ। 2014 ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ। ਇਹਨਾਂ ਦਾ ਮਕਸਦ ਜਿਹੜਾ ਹੈਗਾ, ਉਹ ਜੇ ਹਿੰਦੂ ਮੁਸਲਮ ਕਰਨਗੇ, ਇਹਨਾਂ ਨੂੰ ਵੋਟ ਵੱਧ ਮਿਲਦੀ ਹੈ। ਦੋਸਤੋ, ਇਹ ਜੇ ਕਾਨੂੰਨ ਸਾਡੇ ਖਿਲਾਫ ਲਿਆ ਰਹੇ ਹੈ, ਜਿਨ੍ਹਾਂ ਦੀ ਕੋਈ ਤੁਕ ਨਹੀਂ ਬਣਦੀ। ਆ ਜਿਹੜਾ ਵਕਫ ਐਕਟ ਦੇ ਵਿੱਚ ਸੋਧਾਂ ਕੀਤੀਆਂ, ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਕਿਆ ਕਿਸੇ ਨੇ ਡਿਮਾਂਡ ਕੀਤੀ ਹੈ, ਕਿਸੇ ਮੁਸਲਮ ਲੀਡਰ ਨੇ ਜਾਂ ਮੁਸਲਮ ਦੀ ਜਿਹੜੀ ਆਵਾਮ ਹੈ, ਜਿਹੜੇ 22-23 ਕਰੋੜ ਜਿਹੜੇ ਮੁਸਲਮਾਨ ਨੇ, ਕਿਸੇ ਨੇ ਮੰਗਿਆ ਕਿ ਭਾਈ ਇਹ ਵਕਫ ਬੋਰਡ ਤਰਮੀਮਾਂ ਹੋਣੀਆਂ ਚਾਹੀਦੀਆਂ? ਕਿਸੇ ਨੇ ਨਹੀਂ ਮੰਗਿਆ। ਜਿਹੜੇ ਖੇਤੀ ਕਾਨੂੰਨ ਕਿਸਾਨਾਂ ਦੇ ਖਿਲਾਫ ਬਣਾਏ ਗਏ ਸਨ, ਉਹ ਕਿਸੇ ਕਿਸਾਨ ਨੇ ਮੰਗੇ? ਕਿਸੇ ਨੇ ਨਹੀਂ ਮੰਗੇ। ਜਿਹੜੀਆਂ ਜਥੇਬੰਦੀਆਂ 32-33 ਕਿਸਾਨਾਂ ਦੀਆਂ, ਕਿਸੇ ਕਿਸਾਨ ਜਥੇਬੰਦੀ ਨੇ ਉਹ ਕਾਨੂੰਨ ਮੰਗੇ ਨਹੀਂ। ਲੇਕਿਨ ਇਹ ਸਰਕਾਰ ਧੱਕੇ ਨਾਲ ਥੋਪ ਰਹੀ ਹੈ, ਧੱਕੇ ਨਾਲ ਇਸ ਦੇਸ਼ ਦਾ ਬਰਬਾਦ ਕਰਨ ਲੱਗੀ ਹੈ ਦੇਸ਼ ਨੂੰ, ਇਹ ਦੇਸ਼ ਨੂੰ ਬਰਬਾਦ ਕੀਤਾ ਜਾ ਰਿਹਾ। ਦੋਸਤੋ, ਆ ਜਿਹੜਾ ਵਕਫ ਐਕਟ ਜਿਹੜੀਆਂ ਸੋਧਾਂ ਕੀਤੀਆਂ ਨੇ, ਦੇਖੋ ਕਿੰਨੀ ਘਿਨਾਉਣੀ ਹਰਕਤ ਹੈ ਕਿ ਜਿਹੜਾ ਵਕਫ ਐਕਟ ਹੈ, ਉਹਦੇ ਵਿੱਚ ਮੁਸਲਮ ਜਿਹੜੇ ਵਕਫ ਬੋਰਡ ਦੇ ਮੈਂਬਰ ਹੁੰਦੇ ਨੇ, ਉਹ ਮੁਸਲਮਾਨ ਹੁੰਦੇ ਨੇ। ਇਸੇ ਤਰ੍ਹਾਂ ਹੀ ਜਿਹੜੀਆਂ ਮਤਲਬ ਹਿੰਦੂਆਂ ਦੀਆਂ ਕਮੇਟੀਆਂ ਨੇ, ਮੰਦਰਾਂ ਦੀਆਂ ਕਮੇਟੀਆਂ ਨੇ, ਉਹਨਾਂ ਦੇ ਵਿੱਚ ਗੈਰ ਹਿੰਦੂ ਕੋਈ ਨਹੀਂ ਹੁੰਦਾ। ਜਿਹੜੀਆਂ ਸਿੱਖਾਂ ਦੀਆਂ ਕਮੇਟੀਆਂ ਨੇ, ਉਹਦੇ ਵਿੱਚ ਗੈਰ ਸਿੱਖ ਕੋਈ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜੀਆਂ ਬਹੁਤੀਆਂ ਪਾਰਟੀਆਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਦੇ ਵਿੱਚ ਕੋਈ ਨਹੀਂ ਹੁੰਦਾ। ਲੇਕਿਨ ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਹਾਡੇ ਪੇਟ ਵਿੱਚ ਦਰਦ ਕਿਉਂ ਹੁੰਦਾ? ਇਹਨਾਂ ਦੇਸ਼ ਦੇ ਵਿੱਚ ਸੋਧ ਕੀਤੀ ਹੈ ਕਿ ਜਿਹੜਾ ਵਕਫ ਬੋਰਡ ਹੈ, ਉਹਦੇ ਵਿੱਚ ਦੋ ਮੈਂਬਰ ਨੌਨ ਮੁਸਲਿਮ ਹੋਣਗੇ। ਇਹ ਸਾਨੂੰ ਬਰਦਾਸ਼ਤ ਨਹੀਂ ਹੈ, ਇਹ ਸਾਡੇ ਨਾਲ ਧੱਕਾ, ਇਹ ਬਰਦਾਸ਼ਤ ਨਹੀਂ ਕਰਾਂਗੇ ਅਸੀਂ। ਹੋਰ ਕੀ ਸੋਧਾਂ ਕਰਦੇ ਨੇ ਇਹ? ਕਹਿੰਦੇ ਜਿਹੜਾ ਐਕਟ ਹੈ, 1995 ਚ ਐਕਟ ਬਣਿਆ ਹੈ, ਉਹ ਐਕਟ ਕਹਿੰਦਾ ਕਿ ਕਬਜ਼ਾ ਜਿਹਦਾ ਜਿੰਨੀ ਮਰਜ਼ੀ ਦੇਰ ਰਹੇ ਕਿਸੇ ਵੀ ਜ਼ਮੀਨ ਤੇ, ਉਹ ਜਿਹੜਾ ਮਾਲਕ ਹੈ ਉਹ ਵਕਫ ਬੋਰਡ ਰਹੇਗਾ। ਇਹਨਾਂ ਨੇ ਕਿਆ ਕੀਤਾ ਕਿ ਹੁਣ ਉਹ ਸ਼ਰਤਾਂ ਕਰਤੀ ਹੈ, ਜਿਹਦਾ 12 ਸਾਲ ਕਬਜ਼ਾ ਰਹਿ ਗਿਆ, 12 ਸਾਲ ਤੋਂ ਬਾਅਦ ਉਹ ਓਨਰਸ਼ਿਪ ਸ਼ੋ ਕਰੇਗਾ ਆਪਣੀ। ਦੱਸੋ ਬਈ, ਇਹ ਧੱਕਾ ਨਹੀਂ ਹੋਰ ਕੀ ਹੈ? 12 ਸਾਲ ਜਿਹਦਾ ਕਬਜ਼ਾ, ਹਾਲਾਂਕਿ ਵਕਫ ਬੋਰਡ ਆਪ ਕਾਸ਼ਤ ਨਹੀਂ ਕਰਦਾ ਕਿਤੇ ਵੀ, ਵਕਫ ਬੋਰਡ ਵਾਹੁੰਦਾ ਨਹੀਂ ਕਿਤੇ ਵੀ, ਉਹ ਲੀਜ਼ ਤੇ ਦਿੰਦਾ। ਕਬਜ਼ਾ ਲੋਕਾਂ ਦਾ ਹੀ ਹੈ। ਇਹ ਕਹਿੰਦਾ ਕਬਜ਼ਾ ਜਿਹਦਾ 12 ਸਾਲ ਰਹਿ ਗਿਆ, ਉਹ ਜਿਹੜਾ
ਸਾਡਾ ਭਾਈਚਾਰਾ ਜਿੰਦਾਬਾਦ!
ਨੇ ਅਸੀਂ ਉਹਨਾਂ ਨੂੰ ਵੀ ਨਹੀਂ ਬੁਲਾ ਸਕੇ, ਮਾਫੀ ਮੰਗਦੇ ਉਹਨਾਂ ਤੋਂ। ਘੜੂਏ ਤੋਂ ਆਏ ਹੋਏ ਆ, ਬਹੁਤ ਦੂਰ ਦੂਰ ਤੋਂ ਸਾਡੇ ਸਾਥੀ ਇੱਧਰ ਮੋਹਾਲੀ ਜ਼ਿਲ੍ਹੇ ਦੇ ਆਏ ਹੋਏ ਨੇ। ਮੈਂ ਸਾਰਾ ਧੰਨਵਾਦ ਕਰਦਾ। ਇਹ ਪ੍ਰਧਾਨ ਜੀ ਤੋਂ ਬਾਅਦ ਆਪਾਂ ਕਾਪੀਆਂ ਫੂਕਾਂਗੇ, ਹੋਰ ਸਾਰੇ ਕੰਮ ਕਰਕੇ ਬਾਕੀ ਤੋਂ ਬਾਅਦ ਮੰਗ ਪੱਤਰ ਦੇਣਾ।
ਸੀਆਈਡੀ ਵਾਲੇ ਸਾਥੀਆਂ ਨੂੰ ਬੇਨਤੀ ਹੈ, ਇੰਟੈਲੀਜੈਂਸ ਵਾਲੇ, ਸੀਆਈਡੀ ਵਾਲੇ ਖੜੇ ਨੇ। ਅਸੀਂ ਅੱਜ ਇਹ ਭਾਈਚਾਰਾ, ਸਾਡੇ ਸਹਿਯੋਗੀ ਤੇ ਮੁਸਲਿਮ ਭਾਈਚਾਰਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਜਿਵੇਂ ਮਮਤਾ ਬੈਨਰਜੀ ਨੇ ਜਵਾਬ ਦੇਤਾ ਕਿ ਮੈਂ ਇਹ ਕਾਨੂੰਨ ਲਾਗੂ ਨਹੀਂ ਕਰਨੇ, ਜਿਹੜਾ ਝਾਰਖੰਡ ਵਾਲਾ ਉਹਨੇ ਵੀ ਕਹਿਤਾ ਕਿ ਮੈਂ ਇਹ ਕਾਨੂੰਨ ਲਾਗੂ ਨਹੀਂ ਕਰਨੇ, ਅਸੀਂ ਅੱਜ ਭਗਵੰਤ ਮਾਨ ਤੋਂ, ਮੁੱਖ ਮੰਤਰੀ punjab ਤੋਂ ਮੰਗ ਕਰਦੇ ਹਾਂ ਕਿ ਉਹ ਵੀ ਆਪਣਾ ਬਿਆਨ ਦੇਣ ਕਿ ਅਸੀਂ ਇਹ ਕਾਲਾ ਕਾਨੂੰਨ ਜਿਹੜਾ, ਇਹ ਜਿਹੜੀਆਂ ਸੋਧਾਂ ਕੀਤੀਆਂ ਵਕਫ ਬੋਰਡ ਦੇ ਵਿੱਚ, ਉਹ ਲਾਗੂ ਨਹੀਂ ਕਰਾਂਗੇ। ਹੁਣ ਸਾਥੀਓ, ਆਪਾਂ ਨੇ ਕਾਪੀਆਂ ਫੂਕਣੀਆਂ।
ਸਾਰੀ ਜਿੰਨੀ ਵੀ ਪ੍ਰੈਸ ਆਈ ਹੋਈ ਆ ਜ਼ਿਲ੍ਹੇ ਦੀ, ਬਾਹਰ ਦੀ, ਇੱਥੇ ਦੀ, ਸਾਰੇ ਪ੍ਰੈਸ ਭਰਾਵਾਂ ਦਾ ਔਰ ਪ੍ਰੈਸ ਵਾਲਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਵਾਲੇ ਹੈ, ਚਾਹੇ ਤੁਸੀਂ ਦੋ ਅਖਬਾਰਾਂ ਵਾਲੇ ਹੋ, ਸਾਰੇ ਪ੍ਰਿੰਟ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਹੁਣ ਕਾਪੀਆਂ ਸਾੜੀਆਂ ਜਾਣਗੀਆਂ ਤੇ ਸਾਰੇ ਬਹੁਤ ਸ਼ਾਂਤਮਈ
ਸਾਫ਼ ਤੌਰ ਤੇ ਕਹਿਣਾ ਕਿ ਇਹ ਜੋ ਬਿੱਲ ਪਾਸ ਹੋਇਆ ਇਹ ਖਿਲਾਫ ਹੈ, ਇਸ ਨੂੰ ਰੱਦ ਕੀਤਾ ਜਾਵੇ। ਸਿੱਧੇ ਤੌਰ ਤੇ ਆਪਾਂ ਗੱਲ ਕਰੀਏ ਤਾਂ ਜੋ ਮੁਸਲਿਮ ਭਾਈਚਾਰਾ, ਉਹਨਾਂ ਸਾਫ਼ ਤੌਰ ਤੇ ਕਹਿਣਾ ਕਿ ਵਕਫ ਜੋ ਪ੍ਰਾਪਰਟੀ ਹੈ ਉਸ ਨੂੰ ਕਿਤੇ ਨਾ ਕਿਤੇ ਜੋ ਸਰਕਾਰ ਹੈ ਉਹ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ। ਸਾਡੇ ਨਾਲ ਇਸ ਵਕਤ ਮੌਜੂਦ ਨੇ।
और ये बिल पास किया गया है, इंशाअल्लाह इस बिल को हम रद्द करा कर चलते हैं।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਬਿੱਲ ਪਾਸ ਹੋਏ 2 ਤਰੀਕ ਨੂੰ ਸੰਸਦ ਦੇ ਵਿੱਚ?
ਦੇਖੋ, ਜਿਹੜਾ ਇਹ ਵਕਫ ਬੋਰਡ ਬਿੱਲ ਜਿਹੜਾ ਇਹਨਾਂ ਨੇ ਲਾਗੂ ਕਰਿਆ ਸਾਡੇ ਉੱਪਰ, ਇਹ ਸਰੇਆਮ ਮੁਸਲਮਾਨ ਭਾਈਚਾਰੇ ਨਾਲ ਧੱਕਾ, ਠੀਕ ਹੈ।
ਪਰਮ ਸਤਿਕਾਰਯੋਗ ਜਿੰਨੇ ਵੀ ਮੇਰੇ ਵੀਰ
ਇਹ ਆਪਣੇ ਕੁਝ ਨਿੱਜੀ ਸਵਾਰਥਾਂ ਕਰਕੇ, ਕੁਝ ਤਾਂ ਆਪਣੇ ਕੁਝ ਤਾਂ ਨਿੱਜੀ ਜਿਹੜੇ ਇਹਨਾਂ ਦੇ ਸਾਥੀ ਨੇ, ਉਹਨਾਂ ਨੂੰ ਸਾਡੀਆਂ ਪ੍ਰਾਪਰਟੀਆਂ ਦਾ ਫਾਇਦਾ ਪਹੁੰਚਾਉਣ ਲਈ।
ਮੁਸਲਮਾਨ ਭਰਾ ਸਾਡੇ ਆਏ ਨੇ, ਭਾਵੇਂ ਉਹ ਕਿਸੇ ਵੀ ਮਜ਼ਹਬ ਨੂੰ ਬਿਲੋਂਗ ਕਰਦੇ ਨੇ, ਉਹ ਤੁਹਾਡੇ ਲਈ ਆਪਣਾ ਦਰਦ ਕਰ, ਉਹਨਾਂ ਨੇ ਦਰਦ ਹੈ ਤੁਹਾਡੇ ਲਈ, ਉਹ ਸਾਰੇ ਇਕੱਠੇ ਹੋਏ।
ਆਪਾਂ ਸਾਈਡ ਤੇ ਕਰਨੀ ਹੈ ਜਾਂ ਇੱਧਰ ਕਰਨੀ ਹੈ?
ਤੁਹਾਨੂੰ ਮੇਰੀ ਬੇਨਤੀ ਹੈ, ਜਿਵੇਂ ਤੁਸੀਂ ਸਾਰੇ ਬੈਠੇ ਹੋ, ਇਸੇ ਤਰ੍ਹਾਂ ਆਪਾਂ ਨੇ 10-20 ਮਿੰਟ ਬੈਠਣਾ, ਆਪਾਂ ਨੇ ਨਾਅਰੇ ਲਾਉਣੇ ਆ, ਸਰਕਾਰਾਂ ਦਾ ਪਿੱਟ ਸਿਆਪਾ ਕਰਨਾ ਹੈ।
ਇੱਥੇ ਕਰਨੀ ਹੈ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ
2 ਮਿੰਟ ਦੇ ਦਿਓ, 2 ਮਿੰਟ ਦੇ ਦਿਓ, ਬਸ ਫੇਰ ਕਰ ਲਾਂਗੇ।
ਘੱਟ ਗਿਣਤੀਆਂ ਨਾਲ ਧੱਕਾ ਬੰਦ ਕਰੋ, ਘੱਟ ਗਿਣਤੀਆਂ ਨਾਲ ਧੱਕਾ ਬੰਦ ਕਰੋ,
2 ਤਰੀਕ ਨੂੰ ਸੰਸਦ ਦੇ ਵਿੱਚ ਵਕਫ ਬੋਰਡ ਨੂੰ, ਸੰਸਦ ਦੇ ਵਿੱਚ ਵਕਫ ਬੋਰਡ
ਧੱਕੇਸ਼ਾਹੀ ਨਹੀਂ ਚਲੇਗੀ,
ਨੂੰ ਲੈ ਕੇ ਵਿਰੋਧੀ ਧਿਰਾਂ ਤੇ ਮੁਸਲਿਮ ਭਾਈਚਾਰੇ
ਧੱਕੇਸ਼ਾਹੀ ਨਹੀਂ ਚਲੇਗੀ,
ਵਿਰੋਧ ਵੀ ਚੱਲ ਰਿਹਾ ਹੈ। ਸਿੱਧੇ ਤੌਰ ਤੇ ਕਹਿਣਾ ਹੈ ਕਿ ਜੋ ਇਹ ਬਿੱਲ ਪਾਸ ਕੀਤਾ ਗਿਆ ਹੈ, ਇਸ ਦੇ ਨਾਲ ਜੋ ਪ੍ਰਾਪਰਟੀ ਹੈ, ਵਕਫ ਬੋਰਡ ਬਿੱਲ ਦੀ ਜਿਹੜੀ ਪ੍ਰਾਪਰਟੀ ਹੈ ਨਾ, ਉਹ ਕਿਤੇ ਨਾ ਕਿਤੇ ਦੱਬਣ ਦੀ ਕੋਸ਼ਿਸ਼ ਕਰ ਰਹੀ ਸਰਕਾਰ।
ਧੱਕੇਸ਼ਾਹੀ ਨਹੀਂ ਚਲੇਗੀ। ਪਰਮ ਸਤਿਕਾਰਯੋਗ
ਸਾਡੇ ਨਾਲ ਇਸ ਵਕਤ ਮੌਜੂਦ ਨੇ, ਉਹ ਅੱਜ ਪ੍ਰਦਰਸ਼ਨਕਾਰੀ ਪਹੁੰਚੇ ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਬਿੱਲ ਪਾਸ ਹੋਇਆ?
ਮੇਰੇ ਵੀਰਾਂ, ਤੁਹਾਨੂੰ ਭਰਾਵਾਂ ਨੂੰ ਮੇਰੀ ਸਿਰਫ 10 ਮਿੰਟ ਵਾਸਤੇ ਤੁਹਾਡੇ ਲਈ ਸਾਰੇ ਜਿੰਨੇ ਵੀ ਪਾਰਟੀਆਂ ਦੇ ਲੀਡਰ ਨੇ,
ਪਹਿਲਾਂ ਇਸ ਦੇ ਕਿੰਨਾ ਕੁ ਇਹ ਔਖੇ ਹੈ ਜਿਹੜੇ ਬਿੱਲ ਪਾਸ ਹੋਏ?
ਦੇਖੋ, ਜਿਹੜਾ ਬਿੱਲ ਹੈ ਇਹਨਾਂ ਨੇ ਪਾਸ ਕਰਿਆ, ਸਰੇਆਮ ਜਿਹੜੀ ਘੱਟ ਗਿਣਤੀਆਂ ਉਹਨਾਂ ਨਾਲ ਧੱਕਾ, ਖਾਸ ਕਰਕੇ ਮੁਸਲਮਾਨਾਂ ਤੇ ਸਿੱਖ ਭਾਈਚਾਰੇ ਨੂੰ ਤਾਂ ਟਾਰਗੇਟ ਤੇ ਰੱਖਿਆ ਹੋਇਆ ਇਹਨਾਂ ਨੇ, ਤੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਵੀ ਟਾਰਗੇਟ ਤੇ ਰੱਖਿਆ।
ਭਾਵੇਂ ਉਹ ਕਿਸਾਨ ਆਗੂ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਭਾਵੇਂ ਉਹ ਕਾਂਗਰਸ ਪਾਰਟੀ ਤੋਂ ਨੇ, ਉਹ ਤੁਹਾਡੇ ਲਈ ਜਿਹੜਾ ਸਾਡੇ ਮੁਸਲਮਾਨ ਭਰਾਵਾਂ ਦੇ ਨਾਲ ਅੱਜ ਧੱਕਾ ਹੋ ਰਿਹਾ ਹੈ ਪੂਰੇ ਦੇਸ਼ ਦੇ ਅੰਦਰ, ਇਹ ਧੱਕਾ ਤੁਹਾਡੇ ਨਾਲ ਨਹੀਂ, ਇਹ ਧੱਕਾ ਕੱਲੇ ਕੱਲੇ ਬੰਦੇ ਨਾਲ, ਕੱਲੇ ਕੱਲੇ ਨੂੰ ਕਰਕੇ ਇਹ ਧੱਕਾ ਜਿਹੜਾ ਇਹ ਹੋ ਰਿਹਾ ਹੈ।
ਇਹ ਹੁਣ ਧੱਕੇਸ਼ਾਹੀ ਬਰਦਾਸ਼ਤ ਨਹੀਂ ਹੋਊਗੀ, ਇਹ ਹੱਦ ਹੋ ਗਈ ਇਹਨਾਂ ਦੀ। ਠੀਕ ਹੈ, ਅਸੀਂ ਮਾਣਯੋਗ ਪ੍ਰਧਾਨ ਮੰਤਰੀ ਜੀ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੀਆਂ ਜਿਹੜੀਆਂ ਕੋਸ਼ਿਸ਼ਾਂ, ਜਿਹੜੀਆਂ ਸਰਕਾਰਾਂ ਇਹ ਚਾਲਾਂ ਨਾ ਚੱਲਣ। ਸਾਡੇ ਨਾਲ ਜਿਹੜੀ ਤੁਸੀਂ ਵੋਟ ਬੈਂਕ ਨੂੰ ਆਪਣੇ ਨੂੰ ਕਰਨ ਵਾਸਤੇ ਮੁਸਲਮਾਨਾਂ ਨੂੰ ਟਾਰਗੇਟ ਕਰਦੇ, ਇਹਨੂੰ ਬੰਦ ਕਰੋ। ਇਹ ਜਿਹੜਾ ਬਿੱਲ ਲਾਗੂ ਕਰਿਆ, ਇਹਨੂੰ ਰੱਦ।
ਜਿੰਨੇ ਵੀ ਆਪਾਂ ਸਾਰੇ ਬੈਠੇ ਆ, ਆਪਾਂ ਸਾਰਿਆਂ ਦੀ, ਭਾਵੇਂ ਤੁਸੀਂ ਮੁਸਲਮਾਨ ਭਰਾ ਹੋ,
ਮੁਸਲਿਮ ਭਾਈਚਾਰਾ ਇਸ ਬਿੱਲ ਦੇ ਖਿਲਾਫ ਕਿਉਂ ਹੈ? ਕਿਆ ਕਾਰਨ?
ਦੇਖੋ, ਇਹਨਾਂ ਨੇ ਕੁਛ ਉਹਦੇ ਵਿੱਚ ਕਰਤਾ ਜੀ, ਕੁਛ ਉਹਦੇ ਵਿੱਚ ਜਿਹੜੇ ਜਿਸ ਤਰ੍ਹਾਂ ਹੁਣ ਮੇਰਾ ਘਰ ਵੀ ਤੁਹਾਡੇ ਘਰ ਦਾ ਜਿਹੜਾ ਫੈਸਲਾ ਹੈ ਉਹ ਤੁਹਾਡੇ ਤੁਹਾਡੀ ਬਣਦੀ ਵੀ ਨਹੀਂ ਹੋਊਗੀ, ਵੀ ਉਹ ਤੁਹਾਡੇ ਘਰ ਦੇ ਵਿੱਚ ਐਂਟਰ ਕਰੂਗਾ ਤਾਂ ਤੁਹਾਨੂੰ ਦੱਸੂਗਾ ਵੀ ਤੁਸੀਂ ਇਸ ਪਾਸੇ ਮੰਜਾ ਡਾਹੁਣਾ ਜਾਂ ਨਹੀਂ ਡਾਹੁਣਾ।
ਮੈਂ ਖੁਦ ਆਪਣੀ ਗੱਲ ਕਰਦਾ, ਮੇਰੇ ਘਰ ਦੇ ਨਾਲ ਤਕਰੀਬਨ 100 ਸਾਲ ਤੋਂ ਮੇਰੇ ਮੁਸਲਮਾਨ ਭਰਾ ਰਹਿ ਰਹੇ ਨੇ ਤੇ ਉਹ ਭਰਾਵਾਂ ਦੇ ਨਾਲ ਸਾਡਾ ਜਿਹੜਾ ਰਿਸ਼ਤਾ ਹੈ ਨੌ ਮਾਸ ਦਾ, ਸਾਡੇ ਵਿਆਹਾਂ ਚ ਆਉਂਦੇ ਨੇ, ਸਾਡੇ ਦੁੱਖ ਸੁੱਖ ਦੇ ਹਾਮੀ ਨੇ।
ਉਹ ਸਾਨੂੰ ਬਰਦਾਸ਼ਤ ਠੀਕ ਹੈ। ਇੱਕ ਸਾਡੀ ਜਿਹੜੀ ਪ੍ਰਾਪਰਟੀਆਂ ਨੇ ਵਕਫ ਬੋਰਡ ਦੀਆਂ, ਉਹਨਾਂ ਦੇ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਬਹੁਤ ਮਾੜੀ ਨਜ਼ਰ ਹੈ, ਉਹ ਹੜੱਪਣਾ ਚਾਹੁੰਦੇ ਨੇ, ਉਹ ਕਿਸੇ ਕਿਸਮ ਤੇ ਬਰਦਾਸ਼ਤ ਨਹੀਂ।
ਪਰ ਅੱਜ ਇਹ ਜਿਹੜੀ ਬੀਜੇਪੀ ਸਰਕਾਰ ਹੈ ਸੈਂਟਰ ਦੇ ਵਿੱਚ ਬਣੀ ਹੈ, ਆਪਾਂ ਸਾਰਿਆਂ ਨੇ ਵੋਟਾਂ ਪਾਈਆਂ, ਆਪਾਂ ਨੂੰ ਕੱਲੇ ਕੱਲੇ ਕਰਕੇ ਨਾਲੇ ਕੁੱਟ ਰਹੇ
ਤੇ ਜਿਹੜਾ ਬਿੱਲ ਹੈ ਚਾਰ ਚਫੇਰੇ ਨੂੰ ਇੰਨਾ ਲੂਜ਼ ਬਣਾਇਆ ਇਹਨਾਂ ਨੇ ਵੀ ਕੋਈ ਵੀ ਇਹਦੇ ਵਿੱਚ ਘੁਸ ਸਕਦਾ। ਮੰਨਦੇ ਜੋ
ਦੇਖੋ ਜੀ, ਗੱਲ ਇਹ ਹੈ ਕਿ ਵਕਫ ਬੋਰਡ ਜਿਹੜਾ ਮੁਸਲਮਾਨਾਂ ਦਾ, ਕਿਸੇ ਵੀ ਜਿਹੜੀ ਮਜ਼ਹਬ ਦੀ ਕੋਈ ਕਮੇਟੀ,
ਨੇ ਤੇ ਨਾਲੇ ਸਾਡੇ ਧਰਮਾਂ ਤੇ ਹਮਲੇ ਕਰ ਰਹੇ ਨੇ। ਜਿਹੜੀਆਂ 100 ਸਾਲ
ਗਿਣਤੀਆਂ ਤੇ ਧੱਕਾ ਬੰਦ ਕਰੋ, ਗਿਣਤੀਆਂ ਨਾਲ ਧੱਕਾ ਬੰਦ ਕਰੋ, ਸਾਨੂੰ ਜੀਣ ਦਾ ਹੱਕ ਦਿਓ।
ਉਹਨਾਂ ਨੂੰ ਮੁਸਲਮਾਨ ਭਰਾਵਾਂ ਨੂੰ ਮਸਜਿਦ ਬਣਾਉਣ ਦਾ ਹੱਕ ਹੈ।
ਜਿਹੜੀ ਕਮੇਟੀ ਉਹਦੇ ਵਿੱਚ ਗੈਰ ਸਿੱਖ ਕੋਈ ਨਹੀਂ ਹੈ। ਇਸੇ ਤਰ੍ਹਾਂ ਜੈਨੀਆਂ, ਬੋਧੀਆਂ, ਪਾਰਸੀਆਂ, ਜਿੰਨੀਆਂ ਵੀ ਕਮੇਟੀਆਂ, ਕੋਈ ਨਹੀਂ ਹੈ ਉਹਦੇ ਵਿੱਚ।
ਜੇਕਰ ਸਿੱਖ ਭਰਾ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਬਣਾਉਣ ਦਾ ਹੱਕ ਹੈ।
ਲੇਕਿਨ ਇਹਨਾਂ ਦੇ ਢਿੱਡ 'ਚ ਕਿਆ ਦਰਦ ਹੁੰਦਾ, ਇਹ ਕਹਿੰਦੇ ਵਕਫ ਜਿਹੜਾ ਬੋਰਡ ਹੈ ਉਹਦੇ ਵਿੱਚ 2 ਮੈਂਬਰ ਨਾਨ ਮੁਸਲਿਮ ਹੋਣਗੇ।
ਜੇਕਰ ਹਿੰਦੂ ਭਰਾ ਨੇ, ਉਹਨਾਂ ਨੂੰ ਮੰਦਿਰ ਬਣਾਉਣ ਦਾ ਹੱਕ ਹੈ।
ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਇਹ ਕਹਿੰਦੇ ਆ ਕਿ ਜਿਹੜੀ ਜ਼ਮੀਨਾਂ ਦੱਬੀਆਂ ਹੋਈਆਂ, ਪਹਿਲਾਂ ਜਿਹੜੇ ਐਕਟ ਕਹਿੰਦਾ ਉਹ ਕਹਿੰਦਾ ਵੀ ਜਿੰਨੀ ਦੇਰ ਜਿਹਦਾ ਮਰਜ਼ੀ ਕਬਜ਼ਾ ਹੋਵੇ, ਲੇਕਿਨ ਵਕਫ ਬੋਰਡ ਜਿਹੜਾ ਉਹ ਮਾਲਕ ਰਹੇਗਾ।
ਪਰ ਅੱਜ ਜਿਹੜੀ ਬੀਜੇਪੀ ਸਰਕਾਰ ਹੈ, ਇੱਕੋ ਲੀਹ ਤੇ ਤੁਰਦੀ ਹੈ, ਇਹਨਾਂ ਨੂੰ ਹੋਰ ਕੋਈ ਨਹੀਂ ਦਿਖਦਾ। ਇਹਨਾਂ ਨੂੰ ਸਿਰਫ ਗਰੀਬ ਲੋਕ ਜਿਹੜੇ ਆਪਣੀ ਦਸਾਂ ਨੌਂ ਦੀ ਕਿਰਤ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ,
ਇਹਨਾਂ ਨੇ ਉਹ ਮੱਧ ਹਟਾਤੀ। ਇਹ ਕਹਿੰਦੇ ਜਿਹਦਾ 12 ਸਾਲ ਕਬਜ਼ਾ, ਉਹ ਜਿਹੜਾ ਬੰਦਾ ਹੈਗਾ ਉਹ ਮਾਲਕੀ ਦੇ ਹੱਥ ਜਗਾ ਸਕਦਾ। ਇਹ ਸਾਡੇ ਨਾਲ ਬਿਲਕੁਲ ਧੱਕਾ ਕਰ ਰਹੇ, ਇਹ ਧੱਕਾ ਬਰਦਾਸ਼ਤ ਨਹੀਂ ਹੋਏਗਾ।
ਇਹ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਮੁਸਲਿਮ ਭਾਈਚਾਰਾ ਇੱਕ ਜਗ੍ਹਾ ਇਕੱਠਾ ਹੁੰਦਾ, ਆਪਣੇ ਹੱਕਾਂ ਲਈ ਲੜ ਰਿਹਾ ਹੈ।
ਉਹਨਾਂ ਦੇ ਨਾਲ ਧੱਕਾ ਕਰ ਰਹੇ ਨੇ। ਪਰ ਆਪਾਂ ਸਾਰੇ ਇਕੱਠੇ ਆ ਤੁਹਾਡੇ ਨਾਲ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਵੇਂ ਤੁਸੀਂ ਅੱਜ ਇਕੱਠੇ ਹੋਏ ਹੋ, ਇਸੇ ਤਰ੍ਹਾਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ
ਤੇ ਆਪਾਂ ਗੱਲ ਕਰੀਏ ਤਾਂ ਅਲੱਗ-ਅਲੱਗ ਜਗ੍ਹਾਵਾਂ ਤੇ ਇਹ ਵੀ ਦੇਖਣ ਨੂੰ ਮਿਲੇ, ਕਾਫੀ ਲੰਬੇ ਸਮੇਂ ਤੋਂ ਵੀ ਜਿਹੜੀ ਮਸਜਿਦ ਆ ਉਹਨੂੰ ਵੀ ਉਹ ਕੀਤਾ ਜਾ ਰਿਹਾ, ਡਿਮੋਲਿਸ਼ ਕੀਤਾ ਜਾ ਰਿਹਾ। ਕੀ ਮੰਨਦੇ ਹੋ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਸਾਰੇ ਇਕੱਠੇ ਹਾਂ, ਸਾਰੇ ਭਾਰਤੀ ਹਾਂ, ਪਰ ਦੂਸਰੇ ਪਾਸੇ ਮੁਸਲਿਮ ਭਾਈਚਾਰੇ ਨਾਲ ਹੀ ਅੱਤਿਆਚਾਰ ਹੋ ਰਿਹਾ
ਦੇਖੋ, ਇਹ ਸਾਡੇ ਨਾਲ ਨਾ ਇਹ ਸਰਕਾਰ ਜਿਹੜੀ ਧੱਕਾ ਕਰ ਰਹੀ ਹੈ, ਜਿਹੜਾ ਸੰਵਿਧਾਨ ਬਾਬਾ ਭੀਮ ਰਾਏ ਉਹਦੇ ਹਿਸਾਬ ਨਾਲ ਸਰਕਾਰ ਚਲਾਉਣੀ ਚਾਹੀਦੀ ਹੈ।
ਇਹ ਜਿਹੜੇ ਕਾਨੂੰਨ ਆਪਾਂ ਰੱਦ ਕਰਾਵਾਂਗੇ। ਬੀਜੇਪੀ ਸਰਕਾਰ ਮੁਰਦਾਬਾਦ,
ਸੰਵਿਧਾਨ ਦੇ ਨਾਲ ਮੋਦੀ ਨੂੰ, ਅਮਿਤ ਸ਼ਾਹ ਨੂੰ ਚੁਣ ਕੇ ਭੇਜਿਆ,
ਬੀਜੇਪੀ ਸਰਕਾਰ ਮੁਰਦਾਬਾਦ।
ਲੇਕਿਨ ਇਹ ਵਾਇਲੇਸ਼ਨ ਕਰ ਰਹੇ ਉਹਦੀ। ਭੀਮ ਰਾਏ ਅੰਬੇਦਕਰ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਉਹਦੀ ਵਾਇਲੇਸ਼ਨ ਕਰ ਰਹੇ, ਸਭ ਤੋੜ ਰਹੇ ਆ ਉਹਨੂੰ।
ਹੁਣ ਮੈਂ ਬੇਨਤੀ ਕਰਦਾ ਕਿਉਂਕਿ ਆਪਣੇ ਜਿੰਨੇ ਵੀ ਆਗੂ ਸਾਹਿਬਾਨ ਨੇ
ਇਸ ਕਰਕੇ ਸਾਨੂੰ ਬਰਦਾਸ਼ਤ ਨਹੀਂ ਹੈ।
ਜਿਹੜੇ ਬੋਲ ਸਕਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਆਪਾਂ 2-2 ਮਿੰਟ ਦੇ ਲਈ ਸੁਣਨੀ ਹੈ।
ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਸੰਵਿਧਾਨ ਦੇ ਅੰਦਰ ਰਹਿੰਦੇ ਹਾਂ ਔਰ ਸੰਵਿਧਾਨ ਦੇ ਤਹਿਤ ਸਾਰੇ ਜਿਹੜੇ ਉਹ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਇਹ ਸਰਕਾਰ ਸਾਡੇ ਉਲਟ ਕਰ ਰਹੀ ਹੈ, ਸੰਵਿਧਾਨ ਦੀ ਵਾਇਲੇਸ਼ਨ ਕਰ ਰਹੀ ਹੈ, ਉਹ ਸਾਨੂੰ ਬਰਦਾਸ਼ਤ ਨਹੀਂ।
ਸਭ ਤੋਂ ਪਹਿਲਾਂ ਮੈਂ ਆਪਣੇ ਭਰਾ ਸ਼ਮਸ਼ੇਰ ਸਿੰਘ ਜੀ ਪੁਰਥਾਲ ਜੀ, ਉਹ ਤੁਹਾਡੇ ਲਈ ਜ਼ੀਰਕਪੁਰ ਤੋਂ ਆਏ ਨੇ।
ਦਲਿਤ ਆਗੂ ਇਹਨਾਂ ਨੇ ਹਮੇਸ਼ਾ ਦਲਿਤਾਂ ਦੀ, ਆਪਣੇ ਭਰਾਵਾਂ ਦੀ ਹਿੱਕ ਖੜ੍ਹ ਕੇ ਮਦਦ ਕਰਦੇ ਨੇ। ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨਾਲ ਆਪਣੇ ਵਿਚਾਰ। ਇਸ ਲਈ ਕਿਹੜਾ ਦੇਸ਼ 'ਚ ਕਿਹੜਾ ਯੋਗਦਾਨ ਉਹਨਾਂ ਦਾ, ਉਹ ਆ ਕੇ ਸਾਨੂੰ ਦੱਸਣ। ਜਿਹੜਾ ਇਹ ਬੀਜੇਪੀ ਉਹਨਾਂ ਦੀ ਨੀਤੀਆਂ ਤੇ ਚੱਲੀ ਹੋਈ ਹੈ, ਜਦ ਕਿ ਅਸੀਂ ਹਰੇਕ ਵਰਗ, ਚਾਹੇ ਉਹ ਆਜ਼ਾਦੀ ਵੇਲੇ ਦਾ ਹੋਵੇ, ਚਾਹੇ ਹੋਰ ਸੰਘਰਸ਼ਾਂ ਵੇਲੇ ਦਾ ਹੋਵੇ, ਹਰੇਕ ਵਰਗ ਨੇ ਉਹਦੇ ਵਿੱਚ ਹਿੱਸਾ ਪਾਇਆ, ਚਾਹੇ ਉਹ ਮੁਸਲਮ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਬੌਧ ਧਰਮ ਹੋਣ, ਚਾਹੇ ਜੈਨ ਧਰਮ ਹੋਣ, ਚਾਹੇ ਹਿੰਦੂ ਭਾਈਚਾਰਾ ਹੋਵੇ, ਹਰੇਕ ਧਰਮ ਨੇ, ਹਰੇਕ ਵਿਅਕਤੀ ਨੇ ਉਹਦੇ ਵਿੱਚ ਹਿੱਸਾ ਪਾਇਆ। ਇਹਨਾਂ ਦਾ ਹਿੱਸਾ ਹੀ ਕੀ ਹੈ? ਆਰਐਸਐਸ ਦਾ ਕੋਈ ਵੀ, ਮੈਂ ਕਹਿ ਸਕਦਾ ਵੀ ਆਰਐਸਐਸ ਦਾ ਕੋਈ ਵੀ ਇੱਕ ਵੀ ਜੇ ਦੇਸ਼ ਦੀ ਆਜ਼ਾਦੀ ਲਈ ਸ਼ਹੀਦ ਹੋਇਆ ਤਾਂ ਦੱਸ ਦੇਵੇ। ਇਹ ਸਾਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ, ਧਰਮ ਦੇ ਨਾਂ ਤੇ ਸਾਨੂੰ ਜਾਤ ਪਾਤ ਦੇ ਨਾਂ ਤੇ ਵੰਡੀਆਂ ਪਾਉਣ ਲੱਗੇ ਹੋਏ ਨੇ। ਸੋ ਭਰਾਵੋ, ਇਹ ਕਿਸੇ ਦੇ ਨਹੀਂ ਹੈ, ਇਹ ਨਾ ਸਿੱਖ ਦੇ, ਨਾ ਹਿੰਦੂ ਦੇ, ਨਾ ਮੁਸਲਮਾਨ ਦੇ, ਨਾ ਬਾਹਮਣਾਂ ਦੇ ਵੀ ਨਹੀਂ ਹੈ। ਇਹਨਾਂ ਨੇ ਸਿਰਫ ਆਪਣੇ ਧਾਰਮਿਕ ਜਿਹੜੀਆਂ ਜਾਇਦਾਦਾਂ, ਉਹਨਾਂ ਦੀਆਂ ਜਾਇਦਾਦਾਂ ਹੜੱਪਣੀਆਂ ਨੇ, ਸਿਰਫ ਆਪਣੇ ਚਹੇਤੇ ਨੂੰ ਦੇਣੀਆਂ। ਬਿਜ਼ਨਸਮੈਨ ਲੋਕ ਨੇ, ਇਹ ਬਿਜ਼ਨਸਮੈਨ ਲੋਕ ਹੜੱਪ ਕੇ ਚਲੇ ਜਾਂਦੇ ਨੇ। ਸੋ ਭਾਈ, ਮੈਂ ਇੱਕ ਬੇਨਤੀ ਕਰਦਾ ਤੁਹਾਨੂੰ ਸਾਰੇ ਭਾਈਚਾਰੇ ਨੂੰ, ਤੁਸੀਂ ਇੱਥੇ ਬੈਠੇ ਹੋ ਭਰਾਵੋ, ਇਕੱਠੇ ਹੋਣ ਦੀ ਲੋੜ ਹੈ। ਤੁਸੀਂ ਇਕੱਲੇ ਇਕੱਲੇ, ਇਕੱਲੇ ਇਕੱਲੇ ਨਾ ਫਿਰੋ, ਇਕੱਠ ਕਰੋ punjab ਦੇ ਵਿੱਚ, ਚਾਹੇ ਬੀਜੇਪੀ ਦੇ ਘਰਾਂ ਦੇ ਮੂਹਰੇ, ਚਾਹੇ ਆਰਐਸਐਸ ਦੇ ਮੈਂਬਰਾਂ ਦੇ ਘਰਾਂ ਦੇ ਮੂਹਰੇ ਧਰਨੇ ਲਾਉਣ ਦੀ ਲੋੜ ਹੈ ਤੁਹਾਨੂੰ ਤਾਂ।
ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਸਾਰੇ ਕਿਵੇਂ? ਇਨਸ਼ਾਅੱਲਾ ਜੀ ਸਾਰੇ ਠੀਕ ਠਾਕ ਹੋਣਗੇ। ਆਪਾਂ ਅੱਜ ਕਰਾਂਗੇ ਜੀ ਗੱਲ waqf bill ਬਾਰੇ। ਜਿਵੇਂ ਕਿ ਤੁਸੀਂ ਪਿੱਛੇ ਵੀਡੀਓ ਦੇਖੀ ਆ, ਉਸ ਵੀਡੀਓ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ ਕਿ ਕੱਲ੍ਹ ਮੋਹਾਲੀ ਵਿੱਚ ਡੀਸੀ ਆਫਿਸ ਦਾ ਘਿਰਾਓ ਕੀਤਾ ਗਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਮੁਸਲਮਾਨ ਭਾਈਚਾਰਾ ਔਰ ਆਪਣਾ ਸਿੱਖ ਭਾਈਚਾਰੇ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ, ਜਿਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਤਾਂ ਸਿੱਖ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਕਿ ਜਿਨ੍ਹਾਂ ਨੇ ਆਪਣਾ ਇੰਨਾ ਜ਼ਿਆਦਾ ਸਾਥ ਦਿੱਤਾ। ਅੱਜ ਜੀ ਹੁਣ ਆਪਾਂ ਗੱਲ ਕਰਦੇ ਹਾਂ ਬਿੱਲ ਬਾਰੇ। ਜਿਨ੍ਹਾਂ ਲੋਕਾਂ ਨੂੰ ਇਹਦੇ ਬਾਰੇ ਨਹੀਂ ਨੌਲੇਜ ਹੈਗੀ, ਥੋੜ੍ਹਾ ਜਿਹਾ ਆਪਾਂ ਚਾਨਣਾ ਪਾਉਂਦੇ ਹਾਂ। waqf bill ਜਿਹੜੇ ਆਏ ਆ ਜੀ, ਠੀਕ ਆ, ਉਹਦੇ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਵਕਫ ਦੀ ਜਿੰਨੀ ਵੀ ਸੰਪਤੀ ਹੁੰਦੀ ਆ, ਜਿੰਨੀ ਵੀ ਪ੍ਰੋਪਰਟੀ ਹੁੰਦੀ ਆ, ਇਹ ਹੁੰਦੀ ਕਿਹੜੀ ਆ, ਠੀਕ ਆ। ਤਾਂ ਜਿੰਨੀ ਵੀ ਵਕਫ ਕੋਲ ਪ੍ਰੋਪਰਟੀ ਆ, ਇਹ ਸਾਰੀ ਦਾਨ ਕੀਤੀ ਹੋਈ ਪ੍ਰੋਪਰਟੀ ਆ, ਜਿਹੜੀ ਕਿ ਸਾਡੇ ਆਪਣੇ ਹੀ ਬਜ਼ੁਰਗਾਂ ਨੇ ਦਾਨ ਕੀਤੀ ਆ।
ਮਤਲਬ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਜਾਇਦਾਦ ਹੁੰਦੀ ਆ, ਜਾਂ ਕੋਈ ਲੋਕ ਅੱਲਾ ਦੇ ਨਾਂ 'ਤੇ, ਬੇਸ਼ੱਕ ਜ਼ਿਆਦਾ ਨਾ ਹੋਵੇ, ਫਿਰ ਵੀ ਉਹ ਅੱਲਾ ਦੇ ਨਾਮ 'ਤੇ ਦਾਨ ਕਰਨਾ ਚਾਹੁੰਦੇ ਆ, ਤਾਂ ਉਹਨਾਂ ਲੋਕਾਂ ਨੇ ਉਹ ਪ੍ਰੋਪਰਟੀ ਦਾਨ ਕੀਤੀ ਹੁੰਦੀ ਆ ਅੱਲਾ ਦੇ ਨਾਂ 'ਤੇ। ਉਹ ਜਿਹੜੇ ਵਕਫ ਵਿੱਚ ਮੁਲਾਜ਼ਮ ਹੁੰਦੇ ਆ, ਉਹਨਾਂ ਦੀ ਡਿਊਟੀ ਹੁੰਦੀ ਆ ਉਸ ਪ੍ਰੋਪਰਟੀ ਨੂੰ ਕਸਟਡੀਅਨ ਜਿਵੇਂ ਆਪਾਂ ਕਹਿ ਦਿੰਦੇ ਹਾਂ, ਮਤਲਬ ਉਸ ਪ੍ਰੋਪਰਟੀ ਦੀ ਦੇਖ ਰੇਖ ਕਰਨਾ ਔਰ ਉਸ ਦੀ ਮੈਨੇਜਮੈਂਟ ਦੇਖਣਾ, ਠੀਕ ਆ। ਮਤਲਬ ਜਿੰਨੀ ਵੀ ਪ੍ਰੋਪਰਟੀ ਆ, ਉਸ ਪ੍ਰੋਪਰਟੀ ਦੀ ਕਿੱਥੇ ਆਪਾਂ ਨੂੰ ਕੀ ਜ਼ਰੂਰਤ ਆ। ਜਿਵੇਂ ਕਈ ਜਗ੍ਹਾ ਤਾਂ ਆਪਾਂ ਨੂੰ ਮਸਜਿਦ ਦੀ ਜ਼ਰੂਰਤ ਹੁੰਦੀ ਆ, ਤਾਂ ਆਪਾਂ ਨੂੰ ਮਸਜਿਦ ਬਣਾ ਕੇ ਦਿੱਤੀ ਜਾਂਦੀ ਆ। ਜਿੱਥੇ ਆਪਾਂ ਨੂੰ ਮਦਰਸੇ ਦੀ ਜ਼ਰੂਰਤ ਹੁੰਦੀ ਆ, ਉੱਥੇ ਆਪਾਂ ਨੂੰ ਮਦਰਸੇ ਬਣਾ ਕੇ ਦਿੱਤੇ ਜਾਂਦੇ ਆ। ਜਾਂ ਕਈ ਜਗ੍ਹਾ 'ਤੇ ਮਤਲਬ ਸ਼ਹਿਰਾਂ ਵਿੱਚ ਜਿਵੇਂ ਹੈ ਨਾ ਪ੍ਰੋਪਰਟੀ ਦਾਨ ਕਰੀ ਹੁੰਦੀ ਆ, ਉੱਥੇ ਆਪਾਂ ਨੂੰ ਲੱਗਦਾ ਕਿ ਉੱਥੇ ਹੈ ਨਾ ਦੁਕਾਨਾਂ ਬਹੁਤ ਵਧੀਆ ਚੱਲ ਸਕਦੀਆਂ, ਤਾਂ ਉੱਥੇ ਦੁਕਾਨਾਂ ਵੀ ਬਣਾ ਦਿੰਦੇ ਆ, ਮਾਰਕੀਟ ਬਣਾ ਦਿੱਤੀ ਜਾਂਦੀ ਆ, ਜਿਹੜੀ ਕਿਰਾਏ 'ਤੇ ਦਿੱਤੀ ਜਾਂਦੀ ਆ ਔਰ ਗਰੀਬ ਮੁਸਲਮਾਨਾਂ ਨੂੰ ਘੱਟ ਰੇਟਾਂ 'ਤੇ ਵੀ ਦਿੱਤੀ ਜਾਂਦੀ ਆ। ਔਰ ਉੱਥੋਂ ਜਿਹੜੀ ਆਮਦਨ ਹੁੰਦੀ ਆ, ਉਹ ਫਿਰ ਮਸਜਿਦਾਂ ਵਿੱਚ, ਮਦਰਸਿਆਂ ਵਿੱਚ, ਗਰੀਬਾਂ ਵਿੱਚ ਜਾਂ ਜਿਹੜੇ ਆਪਣੀਆਂ ਵਿਧਵਾ ਔਰਤਾਂ ਹੁੰਦੀਆਂ ਹੈ ਨਾ, ਉਹਨਾਂ ਨੂੰ ਪੈਨਸ਼ਨ ਦੇ ਰੂਪ ਵਿੱਚ ਦਿੱਤੀ ਜਾਂਦੀ ਹੈ। ਤਾਂ ਹੁਣ ਜਿਹੜੇ ਸਰਕਾਰ ਨੇ ਨਵੇਂ ਕਾਨੂੰਨ ਲਿਆਂਦੇ ਆ, ਉਹਦੇ ਵਿੱਚ ਉਹ ਕਹਿੰਦੇ ਆ ਕਿ ਆਪਾਂ ਤੁਹਾਡੀ ਕਮੇਟੀ ਵਿੱਚ ਜਿੰਨੇ ਮੁਸਲਮਾਨਾਂ ਦੀ ਉਹ ਇੱਕ ਪੂਰੀ ਕਮੇਟੀ ਹੁੰਦੀ ਆ, ਉਹਦੇ ਵਿੱਚ ਸਾਰੇ ਮੁਸਲਮਾਨ ਭਾਈ ਹੁੰਦੇ ਆ। ਉਹਦੇ ਵਿੱਚ ਉਹ ਕਹਿੰਦੇ ਆ ਕਿ ਆਪਾਂ ਦੋ ਹਿੰਦੂ ਮੁਲਾਜ਼ਮ ਬਣਾਵਾਂਗੇ, ਉਹਦੇ ਵਿੱਚ ਦੋ ਹਿੰਦੂ ਫਿੱਟ ਕਰ ਦਾਂਗੇ, ਤਾਂ ਫਿਰ ਉਹ ਆਪਣੇ ਹਿਸਾਬ ਨਾਲ ਉਹਨੂੰ ਚਲਾਉਣਗੇ, ਹੈ ਨਾ। ਮਤਲਬ ਤੁਹਾਨੂੰ ਪਤਾ ਹੀ ਆ, ਜਦੋਂ ਮੁਸਲਮਾਨਾਂ ਵਿੱਚ ਹਿੰਦੂ ਆ ਜਾਣਗੇ, ਉਹਨਾਂ ਨੂੰ ਸਾਡੇ ਬਾਰੇ ਕੁਛ ਵੀ ਨਹੀਂ ਪਤਾ, ਸਾਡੇ ਧਰਮ ਬਾਰੇ ਕੁਛ ਵੀ ਨਹੀਂ ਪਤਾ, ਉਹਨਾਂ ਨੂੰ ਕੀ ਪਤਾ, ਹੈ ਨਾ। ਉਹ ਆਪਣੇ ਹਿਸਾਬ ਨਾਲ ਚਲਾਉਣਗੇ, ਮਤਲਬ ਸਿੱਧਾ ਦੰਗੇ ਭੜਕਾਉਣ ਵਾਲੀ ਉਹ ਗੱਲ ਆ। ਔਰ ਸਭ ਤੋਂ ਬੜੀ ਗੱਲ ਆ, ਮਤਲਬ ਤੁਸੀਂ ਖੁਦ ਸੋਚੋ ਕਿ ਇਹ ਸਰਕਾਰ ਦੀ ਬਹੁਤ ਬੜੀ ਸਾਜ਼ਿਸ਼ ਆ, ਜਿਹੜੇ ਕਿ ਅੱਜ ਸਾਡੀ ਜਿਹੜੀ ਵਕਫ ਦੀ ਜ਼ਮੀਨ ਆ, ਉਹਦੇ 'ਤੇ ਕਬਜ਼ਾ ਕਰਨ ਨੂੰ ਫਿਰਦੀ ਆ, ਕੱਲ੍ਹ ਨੂੰ ਸਾਡੇ ਘਰਾਂ 'ਤੇ ਵੀ ਕਬਜ਼ਾ ਕਰੇਗੀ। ਅੱਜ ਸਾਡੀਆਂ ਮਸਜਿਦਾਂ 'ਤੇ, ਸਾਡੇ ਮਦਰਸਿਆਂ 'ਤੇ ਕਬਜ਼ਾ ਕਰਨ ਨੂੰ ਫਿਰਦੀ ਆ, ਕੱਲ੍ਹ ਨੂੰ ਫਿਰ ਸਿੱਧਾ ਟਾਰਗੇਟ ਸਾਡੇ ਘਰਾਂ ਨੂੰ ਕੀਤਾ ਜਾਏਗਾ। ਔਰ ਇਹਦੇ ਵਿੱਚ ਇਹ ਨਹੀਂ ਕਿ ਇਕੱਲਾ ਮੁਸਲਮਾਨਾਂ ਦਾ, ਸਿੱਖਾਂ ਦਾ, ਹਿੰਦੂਆਂ ਦਾ, ਸਾਰਿਆਂ ਦਾ। ਇਹਨਾਂ ਦਾ ਕੋਈ ਵੀ ਆਪਣਾ ਨਹੀਂ ਹੈਗਾ। ਇਹਨਾਂ ਦੇ ਸਿਰਫ ਆਪਣੇ ਹੈਗੇ ਆ ਅਡਾਨੀ, ਅੰਬਾਨੀ ਜਿਹੜੇ ਵੀ ਹੈਗੇ ਆ, ਉਹ ਆਪਣੇ ਆ, ਉਹਨਾਂ ਬਾਰੇ ਹੀ ਸੋਚ ਕੇ ਚੱਲਦੇ ਆ। ਇਹਨਾਂ ਦਾ ਮਕਸਦ ਸਿਰਫ ਇੰਨਾ ਹੈ ਕਿ ਆਪਾਂ ਇਹਨਾਂ ਤੋਂ ਜ਼ਮੀਨਾਂ ਖੋਹ ਲਈਏ ਔਰ ਅੰਬਾਨੀ ਅਡਾਨੀਆਂ ਨੂੰ ਦੇ ਦਈਏ। ਹੁਣ ਤੁਹਾਨੂੰ ਪਤਾ ਆ, ਸ਼ਹਿਰਾਂ ਵਿੱਚ ਜ਼ਮੀਨਾਂ ਕਿੱਥੇ ਬਚੀਆਂ ਆ? ਉੱਥੇ ਤਾਂ ਛੋਟੇ ਛੋਟੇ ਘਰ ਬਣਾ ਕੇ ਲੋਕ ਰਹਿੰਦੇ ਆ, ਜਦ ਕਿ ਫਿਰ ਇਹਨਾਂ ਨੂੰ ਪਤਾ ਹੈ ਕਿ ਵਕਫ ਕੋਲ ਬਹੁਤ ਬਹੁਤ ਜ਼ਿਆਦਾ ਜ਼ਮੀਨਾਂ ਹੁੰਦੀਆਂ, ਖੁੱਲ੍ਹੀਆਂ ਡੁੱਲੀਆਂ ਜ਼ਮੀਨਾਂ ਹੈ, ਸ਼ਹਿਰਾਂ ਵਿੱਚ ਵੀ ਆ, ਪਿੰਡਾਂ ਵਿੱਚ ਵੀ ਆ। ਹੁਣ ਆਪਾਂ ਉਹ ਜ਼ਮੀਨਾਂ ਖੋਹ ਲਈਏ ਔਰ ਉਹਨਾਂ 'ਤੇ ਬੜੇ ਬੜੇ ਮੋਲ ਬਣਾ ਦਈਏ। ਔਰ ਮੋਲ ਬਣਾਉਣੇ ਕਿਹਨੇ ਆ? ਅੰਬਾਨੀ ਅਡਾਨੀਆਂ ਨੇ, ਠੀਕ ਆ ਜੀ। ਉਹਦੇ ਵਿੱਚ ਆਪਣਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਬਸ ਇਹ ਨਵੀਆਂ ਨਵੀਆਂ ਸਾਜ਼ਿਸ਼ਾਂ ਚੱਲ ਰਹੀਆਂ ਸਰਕਾਰ ਦੀਆਂ, ਨਵੇਂ ਨਵੇਂ ਬਿੱਲ ਆਪਣੇ ਕੋਲੋਂ ਹੀ ਪੇਸ਼ ਕਰੀ ਜਾਂਦੇ ਆ, ਜਿਨ੍ਹਾਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈਗੀ।
ਬਾਕੀ ਗੱਲ ਕਰਦੇ ਹਾਂ ਕਿ ਕੁਛ ਲੋਕ ਤੁਸੀਂ ਦੇਖੇ ਹੋਣੇ ਆ ਕਿ ਮੁਸਲਮਾਨ ਭਾਈਚਾਰਾ ਜਿਹਨੂੰ ਕਹਿੰਦੇ ਆ ਕਿ ਵਿੱਚ ਕੁਛ ਮੁਸਲਮਾਨ ਭਾਈਚਾਰਾ ਇਸ ਬਿੱਲ ਦੇ ਹੱਕ ਵਿੱਚ ਵੀ ਆਏ ਆ। ਪਹਿਲਾਂ ਤਾਂ ਮੈਂ ਕਲੀਅਰ ਕਰਦਾ ਕਿ ਉਹ ਸਾਰੇ ਮੁਸਲਮਾਨ ਨਹੀਂ ਹੈਗੇ, ਉਹਦੇ ਵਿੱਚ ਕੁਛ ਹਿੰਦੂ ਵੀ ਹੈਗੇ ਆ ਜਿਨ੍ਹਾਂ ਨੇ ਮੁਸਲਮਾਨਾਂ ਦਾ ਭੇਸ਼ ਧਾਰਨ ਕਰਿਆ ਹੋਇਆ, ਠੀਕ ਆ। ਸਰਕਾਰ ਤੁਹਾਨੂੰ ਪਤਾ ਆ ਆਪਣੇ ਆਪ ਹੀ ਬਹੁਤ ਜ਼ਿਆਦਾ ਖੇਡ ਖੇਡਦੀ ਆ, ਉਹਨਾਂ ਨੂੰ ਮੁਸਲਮਾਨ ਬਣਾ ਕੇ ਪੇਸ਼ ਕਰ ਦਿੰਦੀ ਆ। ਪਰ ਸਾਰੇ ਨਹੀਂ ਹੈਗੇ, ਵਿੱਚ ਕੁਛ ਮੁਸਲਮਾਨ ਵੀ ਹੈਗੇ ਆ ਜਿਹੜੇ waqf board 'ਚ ਜਿਹੜੇ ਮੁਲਾਜ਼ਮ ਬੈਠੇ ਉਹਨਾਂ ਤੋਂ ਤੰਗ ਆ, ਕਿਉਂਕਿ ਤੁਹਾਨੂੰ ਪਤਾ ਆ ਹਰ ਧਰਮ ਵਿੱਚ ਲੋਕ ਬੇਈਮਾਨ ਹੁੰਦੇ ਆ, ਜਿਹੜੇ ਸਿਰਫ ਆਪਣੇ ਬਾਰੇ ਸੋਚਦੇ ਆ, ਆਪਣੇ ਘਰ ਭਰਦੇ ਆ, ਠੀਕ ਆ। ਉਹਦੇ ਵਿੱਚ ਕੁਛ ਲੋਕ ਹੈਗੇ ਆ ਜਿਹੜੇ waqf board ਦੀ ਜਿੰਨੀ ਵੀ ਜਾਇਦਾਦ ਆ ਉਹਦਾ ਗਲਤ ਇਸਤੇਮਾਲ ਕਰਦੇ ਆ, ਉਹ ਆਪਣੇ ਘਰਾਂ ਨੂੰ ਭਰਨ 'ਚ ਲੱਗਿਆ। ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਇੱਕ ਦਿਨ ਮਰ ਕੇ ਅਸੀਂ ਉਸ ਅੱਲਾਹ ਤਾਲਾ ਨੂੰ ਜਾ ਕੇ ਮੂੰਹ ਦਿਖਾਉਣਾ ਆ ਔਰ ਉਹਨੇ ਸਾਡੇ ਤੋਂ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਕਿਤਾਬ ਲੈਣਾ। ਸਾਰਾ ਕੁਛ ਭੁੱਲ ਕੇ ਉਹ ਬਸ ਆਪਣੀ ਦੁਨੀਆ 'ਚ ਮਗਨ ਹੋਏ ਹੋਏ ਆ। ਤਾਂ ਉਹਨਾਂ ਦੇ ਖਿਲਾਫ ਵੀ ਮੁਸਲਮਾਨ ਭਾਈਚਾਰਾ ਆਇਆ ਏ। ਤਾਂ ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਟਾਈਮ ਸਹੀ ਨਹੀਂ ਹੈਗਾ। ਤੁਸੀਂ ਪਹਿਲਾਂ ਵੀ ਉਹਨਾਂ ਬਾਰੇ ਆਵਾਜ਼ ਚੱਕ ਸਕਦੇ ਤੇ, ਪਰ ਹੁਣ ਇਹੋ ਜਿਹੀਆਂ ਗਲਤੀਆਂ ਨਾ ਕਰੋ। ਹੁਣ ਤੁਸੀਂ ਸਾਰੇ ਸਰਕਾਰ ਦੇ ਵਿਰੁੱਧ ਹੀ ਆਓ, ਸਰਕਾਰ ਦੇ ਵਿਰੁੱਧ ਹੀ ਰੋਸ ਪ੍ਰਦਰਸ਼ਨ ਕਰੋ ਤਾਂ ਕਿ ਆਪਣੀਆਂ ਜਾਇਦਾਦਾਂ ਸੇਫ ਰਹਿ ਸਕਣ। ਔਰ ਉਸ ਤੋਂ ਬਾਅਦ ਅਗਰ ਹੁੰਦਾ ਇਨਸ਼ਾਅੱਲਾ ਕਿ ਸਾਰੇ ਬਿੱਲ ਰੱਦ ਹੋਣਗੇ, ਔਰ ਉਸ ਤੋਂ ਬਾਅਦ ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ ਜਿਹੜੇ ਬੇਈਮਾਨ ਵਿੱਚ ਬੈਠੇ ਆ, ਠੀਕ ਆ। ਬਾਕੀ ਮੈਂ ਧੰਨਵਾਦ ਕਰਨਾ ਚਾਹਾਂਗੀ ਸ਼ਾਹੀ ਇਮਾਮ ਜੀ ਦਾ। ਸ਼ਾਹੀ ਇਮਾਮ ਲੁਧਿਆਣਵੀ ਜੀ, ਜੀ ਬਹੁਤ ਵਧੀਆ ਹੱਕ ਸੱਚ ਦੀ ਗੱਲ ਕਰਦੇ ਨੇ। ਉਹਨਾਂ ਦੀ ਗੱਲਾਂ ਵਿੱਚ ਕੋਈ ਵੀ ਦੋਗਲੀ ਗੱਲ ਨਹੀਂ ਹੁੰਦੀ, ਕੋਈ ਵੀ ਰਾਜਨੀਤੀ ਵਾਲੀ ਗੱਲ ਨਹੀਂ ਹੁੰਦੀ। ਉਹ ਅੱਲਾ ਤੋਂ ਡਰਨ ਵਾਲੇ ਬੰਦੇ ਆ ਔਰ ਬਿਲਕੁਲ ਹੱਕ ਸੱਚ ਦੀ ਗੱਲ ਕਰਦੇ ਨੇ। ਤਾਂ ਇਹੋ ਜਿਹੇ ਇਮਾਨਦਾਰ ਲੋਕਾਂ ਦੀ ਸਾਨੂੰ ਜ਼ਰੂਰਤ ਆ। ਇਹੋ ਜਿਹੇ ਇਮਾਨਦਾਰ ਲੋਕ ਸਾਹਮਣੇ ਆਉਣ ਔਰ ਸਾਨੂੰ ਇਹੋ ਜਿਹੇ ਲੋਕਾਂ ਦੀ ਬਹੁਤ ਬਹੁਤ ਜ਼ਿਆਦਾ, ਹਰ ਇੱਕ ਧਰਮ ਵਿੱਚ ਇਹੋ ਜਿਹੇ ਲੋਕਾਂ ਦੀ ਜ਼ਰੂਰਤ ਹੁੰਦੀ ਹੈ ਜਿਹੜੇ ਹੱਕ ਸੱਚ 'ਤੇ ਖੜ੍ਹ ਸਕਣ, ਹੱਕ ਸੱਚ ਦਾ ਫੈਸਲਾ ਕਰ ਸਕਣ, ਉਸ ਰੱਬ ਤੋਂ ਡਰ ਸਕਣ, ਠੀਕ ਆ। ਜਿਹੜੇ ਬੇਈਮਾਨ ਲੋਕ ਆ ਉਹਨਾਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ, ਕਿਉਂਕਿ ਉਹਨਾਂ ਦਾ ਕੋਈ ਦੀਨ ਈਮਾਨ ਨਹੀਂ ਹੁੰਦਾ। ਇਹੋ ਜਿਹੇ ਲੋਕਾਂ ਨੂੰ ਇਹੋ ਜਿਹੀਆਂ ਪੋਸਟਾਂ ਤੋਂ ਹਟਾ ਦਿੱਤਾ ਜਾਵੇ ਔਰ ਇਹੋ ਜਿਹੇ ਜਿਹੜੇ ਇਮਾਨਦਾਰ ਲੋਕ ਆ ਉਹਨਾਂ ਨੂੰ ਭਰਤੀ ਕੀਤਾ ਜਾਵੇ। Thank you ਜੀ। ਅਸਲਾਮ ਵਾਲੇਕੁਮ।